ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਤੇ ਦੁਨੀਆ ਨੂੰ ਅੱਜ ਨਮਸਕਾਰਾਂ ਕਰ ਰਹੀ ਹੈ, ਕਿਉਂਕਿ ਉਹ ਉਹਨਾਂ ਚੀਜ਼ਾਂ ਦੀ ਲਿਸਟ ਨਹੀਂ ਬਣਾਉਂਦਾ ਸੀ ਜਿਹੜੀਆਂ ਉਹਦੇ ਕੋਲੇ ਨਹੀਂ ਹੁੰਦੀਆਂ ਸੀ। ਮਹਾਰਾਜ ਉਹਨਾਂ ਚੀਜ਼ਾਂ ਦੀ ਲਿਸਟ ਬਣਾਉਂਦੇ ਸੀ ਜਿਹੜੀਆਂ ਉਹਨਾਂ ਦੇ ਕੋਲੇ ਹੁੰਦੀਆਂ ਸਨ, ਵੀ ਕੋਈ ਨਹੀਂ ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਆਓ ਪਿਆਰ ਨਾਲ ਇੱਕ ਸ਼ਬਦ ਦੀ ਹਾਜ਼ਰੀ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਸਾਰੀ ਸੰਗਤ ਮੇਰੇ ਨਾਲ ਬੋਲੇ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਕੋਸ਼ਿਸ਼ ਕਰਿਓ ਸਾਰੀ ਸੰਗਤ ਮੇਰੇ ਨਾਲ ਬੋਲ ਕੇ ਹਾਜ਼ਰੀ ਭਰਨ ਦੀ। ਮੈਨੂੰ ਜਦੋਂ ਕੱਲ੍ਹ ਫੋਨ ਗਿਆ, ਪਹਿਲਾਂ ਬਾਈ ਮੋਹਨਦੀਪ ਸਿੰਘ ਨੇ ਫੋਨ ਕੀਤਾ ਵੀ ਪੁਲਿਸ ਲਾਈਨ ਦੇ ਸਾਰੇ ਸਟਾਫ ਵੱਲੋਂ ਤੁਹਾਨੂੰ ਬੇਨਤੀ ਹੈ। ਮੈਂ ਥੋੜ੍ਹਾ ਜਿਹਾ ਰੁਝੇਵੇਂ 'ਚ ਸੀ, ਮੈਂ ਟਾਲ ਜੀ ਕਰਦਾ ਸੀ। ਫਿਰ ਮੇਰੇ ਬੜੇ ਸਤਿਕਾਰਯੋਗ ਦੋਸਤ ਬੈਠੇ ਆ, ਡੀਐਸਪੀ ਸਾਹਿਬ ਸਰਦਾਰ ਹਰਬੰਸ ਸਿੰਘ ਜੀ, ਇਹਨਾਂ ਦਾ ਫੋਨ ਗਿਆ। ਸੋ ਫਿਰ ਜਦੋਂ ਐ ਲਗਾਤਾਰ ਦੋ ਤਿੰਨ ਵਾਰ ਫੋਨ ਗਏ, ਮੈਂ ਸਮੇਂ 'ਚ ਬਸ ਆਹੀ ਘੰਟਾ ਕੱਢ ਕੇ ਤੁਹਾਡੇ ਵਿਚਕਾਰ ਪਹੁੰਚੇ ਹਾਂ। ਇਹ ਆਪਣਾ ਸਫਲਾ ਹੋਵੇ। ਆਓ ਸਾਰੀ ਸੰਗਤ ਮੇਰੇ ਨਾਲ ਬੋਲ ਕੇ ਹਾਜ਼ਰੀ ਭਰਿਓ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਸਾਰਿਆਂ ਦਾ ਬੋਲਣਾ ਸਫਲ ਹੋਊਗਾ ਗੁਰੂ ਮਹਾਰਾਜ ਜੀ ਦੇ ਚਰਨਾਂ ਦੀ ਹਾਜ਼ਰੀ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ
ਨਮਸਕਾਰ,
ਜਗਤ ਕਰੇ ਨਮਸਕਾਰ,
ਜਗਤ ਕਰੇ
ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਕੇ ਮੁਖ ਸਭ ਉਜਲੇ, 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 ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
ਜੀਉ ਪਿੰਡ ਸਭ ਤਿਸ ਕਾ, ਜੀਉ ਪਿੰਡ ਸਭ ਤਿਸ ਕਾ, ਸਭ ਸਹਿ ਦੇ ਆਧਾਰ, ਸਭ ਸਹਿ ਦੇ ਆਧਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਨਾਨਕ ਗੁਰਮੁਖ ਸੇਵੀਐ, ਨਾਨਕ ਗੁਰਮੁਖ ਸੇਵੀਐ, ਸਦਾ ਸਦਾ ਦਾਤਾਰ, ਸਦਾ ਸਦਾ ਦਾਤਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਜਗਤ ਕਰੇ ਨਮਸਕਾਰ,
ਜਗਤ ਕਰੇ
ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ
ਸਭ ਜਗਤ ਕਰੇ ਨਮਸਕਾਰ।
ਹਉ ਬਲਿਹਾਰੀ ਤਿਨ ਕੋ, ਹਉ ਬਲਿਹਾਰੀ ਤਿਨ ਕੋ, ਹਉ ਬਲਿਹਾਰੀ ਤਿਨ ਕੋ, ਹਉ ਬਲਿਹਾਰੀ ਤਿਨ ਕੋ, ਜਿਨ ਧਿਆਇਆ ਹਰਿ ਨਿਰੰਕਾਰ,
ਜਿਨ ਧਿਆਇਆ ਹਰ
ਨਿਰੰਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਸੱਚੀ ਨਮਸਕਾਰ ਕਰਿਆ ਕਰੋ। ਪੰਜਾਬ ਪੁਲਿਸ ਦਾ ਤਾਂ ਇਹ ਲੋਗੋ ਹੈ ਭਾਈ, ਦੇਸ਼ ਸੇਵਾ ਬਰ ਮੋਹਿ ਇਹ ਹੈ ਸੁਭ ਕਰਮਨ ਤੇ ਕਬੂ ਨਾ ਟਰੋਂ। ਲਿਖਿਆ ਤਕਰੀਬਨ ਹਰ ਇੱਕ ਦਫ਼ਤਰ ਵਿੱਚ। ਇਹ ਸ਼ਬਦ ਕਿਹਦੇ ਸੀ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਮੈਂ ਕਹਿੰਦਾ ਇਹਨਾਂ ਵਰਗਾ ਦਲੇਰ ਕੋਈ ਇਨਸਾਨ ਦੁਨੀਆ 'ਚ ਪੈਦਾ ਨਹੀਂ ਹੋਇਆ ਜਿਹੜਾ ਪੁੱਤਾਂ ਦੀਆਂ ਲਾਸ਼ਾਂ ਕੋਲ ਦੀ ਹੱਸ ਕੇ ਲੰਘਿਆ। ਕਮਾਲ ਦੀ ਗੱਲ, ਪਹਿਲੇ ਵਾਰੀ ਹੋਇਆ ਉਹ, ਜਬ ਬਾਲਕ ਥੇ ਤਬ ਪਾਲਕ ਕੋ ਭੇਜਾ। ਜਦੋਂ ਆਪ ਬੱਚੇ ਸੀ ਪਾਲਣ ਵਾਲੇ ਨੂੰ ਭੇਜਤਾ। ਜਬ ਬਾਲਕ ਥੇ ਤਬ ਪਾਲਕ ਕੋ ਭੇਜਾ, ਜਬ ਪਾਲਕ ਥੇ ਤਬ ਬਾਲਕ ਕੋ ਭੇਜਾ। ਜਦੋਂ ਆਪ ਪਾਲਣਹਾਰਾ ਬਣ ਗਿਆ ਤੇ ਆਪਦੇ ਬੱਚਿਆਂ ਨੂੰ ਭੇਜਤਾ। ਪਹਿਲੇ ਗੇੜੇ ਹੋਇਆ ਹੋਣਾ। ਇਹਨਾਂ ਨੂੰ ਦੁਨੀਆ ਤੋਂ ਵੱਖਰਾ ਕਿਉਂ ਆਖਿਆ ਜਾਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ? ਸੱਚ ਜਾਣੋ, ਇਹ ਪਹਿਲੇ ਪੈਗੰਬਰ ਇਹੋ ਜਿਹੇ ਹੋਏ ਜਿਹੜਿਆਂ ਨੇ ਆਪਦੇ ਪਿਤਾ ਦੇ ਇਕੱਲੇ ਸੀਸ ਦਾ ਸਸਕਾਰ ਕੀਤਾ, ਆਪਦੇ ਪਿਤਾ ਦੇ ਧੜ ਦਾ ਸਸਕਾਰ ਵੀ ਨਹੀਂ ਕਰ ਸਕੇ ਸੀ। ਧੜ ਦਾ ਸਸਕਾਰ ਦਿੱਲੀ ਹੋਇਆ। ਪੜ੍ਹੀਆਂ ਲਿਖੀਆਂ ਭੈਣਾਂ ਸਾਰੇ ਵੀਰ ਬੈਠੇ ਹੋ, ਦੇਖੋ ਧੜ ਦਾ ਸਸਕਾਰ ਦਿੱਲੀ ਹੋਇਆ, ਇਕੱਲੇ ਸੀਸ ਦਾ ਸਸਕਾਰ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਇਹ ਜਿਹੇ ਪੈਗੰਬਰ ਸਨ ਜਿਹੜਿਆਂ ਨੇ ਆਪਦੇ ਪਰਿਵਾਰ ਦਾ ਸਸਕਾਰ ਵੀ ਨਾ ਕਰ ਸਕੇ, ਨਾ ਆਪਦੇ ਪੁੱਤਾਂ ਦਾ ਸਸਕਾਰ, ਨਾ ਆਪਦੀ ਮਾਂ ਦਾ ਸਸਕਾਰ। ਤੇ ਇਹ ਸਾਰੀ ਪਾਵਰ ਕਿੱਥੋਂ ਆਉਂਦੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ? ਇਹ ਸਾਰੀ ਪਾਵਰ ਭਲਾ ਕਿੱਥੋਂ ਆਈ? ਉਹ ਅਕਾਲ ਪੁਰਖ ਵਾਹਿਗੁਰੂ ਨੇ, ਜਿਹਨੇ ਆਖਿਆ ਸੀ ਮੈਂ ਆਪਣਾ ਸੁਤ ਤੋਹੇ ਨਿਵਾਜਾ। ਸੱਚ ਜਾਣੋ ਸੱਜਣੋ, ਪਾਵਰ ਬੜੀ ਵੱਡੀ ਚੀਜ਼ ਹੁੰਦੀ ਹੈ। ਮੈਂ ਤਾਂ ਜਿੱਥੇ ਜਾਂਦਾ ਕੁਝ ਸਿੱਖਦਾ। ਇੱਕ ਦਿਨ ਅਸੀਂ ਲੰਘੇ ਆਈਏ ਤੇ ਅੱਗੇ ਨਾ ਇੱਕ ਪੁਲਿਸ ਮੁਲਾਜ਼ਮ ਵੀਰ ਖੜਾ, ਨਵਾਂ ਜਿਹਾ ਮੁੰਡਾ ਭਰਤੀ ਹੋਇਆ, ਤੇ ਉਹਨੇ ਇੱਕ ਇਸ਼ਾਰਾ ਜਿਹਾ ਕੀਤਾ ਤੇ ਸਾਰੀਆਂ ਗੱਡੀਆਂ ਖੜ ਗਈਆਂ ਇੱਕ, ਕਿਉਂਕਿ ਉਹਦੀ ਡਿਊਟੀ ਹੋਣੀ ਉੱਥੇ। ਦੇਖੋ ਪਾਵਰ ਕਿੱਡੀ ਵੱਡੀ ਗੱਲ ਹੈ। ਉਹਨੇ ਇੱਕ ਇਸ਼ਾਰਾ ਕੀਤਾ, ਸਾਰੀਆਂ ਗੱਡੀਆਂ ਖੜ ਗਈਆਂ, ਲਾਈਨ ਲੱਗ ਗਈ ਲੰਮੀ। ਮੈਂ ਸੋਚ ਰਿਹਾ ਸੀ, ਮੈਂ ਕਿਹਾ ਐਂ ਤਾਂ ਨਹੀਂ ਵੀ ਕੋਈ ਜ਼ੋਰ 'ਚ ਬਾਹਲਾ ਤਕੜਾ ਹੋਊਗਾ, ਕੋਈ ਐ ਨਹੀਂ ਵੀ ਕੋਈ ਬਾਹਲੇ ਬਾਹਲਾ ਅਮੀਰ ਹੋਊਗਾ, ਹੋ ਸਕਦਾ ਕਾਰਾਂ 'ਚ ਬੈਠੇ ਜਿਹੜੇ ਆ ਰਹੇ ਆ ਪਤਾ ਨਹੀਂ ਕਿੰਨੇ ਕੁ ਅਮੀਰ ਹੋਣਗੇ ਇਹਦੇ ਨਾਲੋਂ। ਇਹ ਨਹੀਂ ਵੀ ਕੋਈ ਇਹ ਜ਼ੋਰ 'ਚ ਤਕੜਾ ਹੋਊਗਾ, ਇਹ ਨਹੀਂ ਵੀ ਕੋਈ ਬਾਹਲਾ ਜ਼ਿਆਦਾ ਸੁਨੱਖਾ ਹੋਊਗਾ, ਇਹ ਨਹੀਂ ਇਹਦੇ ਕੋਲੇ ਕੋਈ ਸਾਰਿਆਂ ਨਾਲੋਂ ਜ਼ਿਆਦਾ ਪ੍ਰਾਪਰਟੀ ਹੋਊਗੀ, ਫਿਰ ਇਹ ਕਿਵੇਂ ਰੋਕ ਲੈਂਦਾ ਸਾਰਿਆਂ ਨੂੰ? ਕਾਰਨ ਕੀ ਹੈ? ਉਹਦੇ ਪਿੱਛੇ ਕਾਨੂੰਨ ਦੀ ਪਾਵਰ ਕੰਮ ਕਰ ਰਹੀ ਹੁੰਦੀ ਹੈ। ਉਹ ਸੈਲਫ ਕੰਫੀਡੈਂਸ ਨਾਲ ਖੜਾ ਹੁੰਦਾ ਹੈ। ਮੈਂ ਕਹਿੰਦਾ ਜਦੋਂ ਡਿਊਟੀ ਤੇ ਮੁਲਾਜ਼ਮ ਖੜੇ ਹੁੰਦੇ ਆ ਨਾ, ਆਹ ਸ਼ਬਦ ਵੀ ਸ਼ਾਇਦ ਕਿਤੇ ਨਾ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸੀ ਵੀ ਤਿਆਰ ਬਰ ਤਿਆਰ ਰਹਿਣਾ। ਪੰਜਾਬ ਪੁਲਿਸ ਵਰਗੀਆਂ ਪੱਗਾਂ ਕਿੱਥੇ ਧਰੀਆਂ ਪਈਆਂ, ਸੋਚ ਕੇ ਵੇਖੋ। ਐਂ ਜਮਾ ਜਦੋਂ ਡਿਊਟੀ ਤੇ ਖੜੇ, ਮੈਂ ਕੋਈ ਸਿਫਤ ਨਹੀਂ ਕਰ ਰਿਹਾ, ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਚੰਗੇ ਮੰਦੇ ਇਸ ਬਾਬਿਆਂ 'ਚ ਵੀ ਬੈਠੇ ਨੇ, ਉਹ ਸਾਰੇ ਮਹਿਕਮਿਆਂ 'ਚ ਹੀ ਹੁੰਦੇ ਨੇ। ਪਰ ਮਾਫ ਕਰਨਾ, ਜਿੱਥੋਂ ਤੱਕ ਮੈਂ ਸੋਚਦਾ, ਜਦੋਂ ਡਿਊਟੀ ਤੇ ਖੜੇ ਹੁੰਦੇ ਆ ਤੇ ਇਕੱਲਾ ਬੰਦਾ ਕਿੰਨੀ ਟ੍ਰੈਫਿਕ ਨੂੰ ਕੰਟਰੋਲ ਕਰ ਲੈਂਦਾ, ਕਾਰਨ ਕੀ ਹੈ? ਉਹਦੇ ਪਿੱਛੇ ਕਾਨੂੰਨ ਦੀ ਪਾਵਰ ਹੁੰਦੀ ਹੈ ਕਿ ਉਹ ਵੱਡਿਆਂ ਤੋਂ ਵੱਡਿਆਂ ਬੰਦਿਆਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਲਿਜਾ ਕੇ ਸਜ਼ਾ ਦਵਾ ਸਕਦਾ ਹੈ, ਉਹਦੀ ਗਵਾਹੀ ਕਿਸੇ ਨੂੰ ਬਰੀ ਵੀ ਕਰਵਾ ਸਕਦੀ ਹੈ। ਕਾਰਨ ਕੀ ਹੈ? ਉਹਦੇ ਪਿੱਛੇ ਕੀ ਪਾਵਰ ਕੰਮ ਕਰ ਰਹੀ ਹੁੰਦੀ ਹੈ ਕਾਨੂੰਨ ਦੀ। ਉਹਦੇ ਵਿੱਚ ਕੌਨਫੀਡੈਂਸ ਹੁੰਦਾ ਵੀ ਮੇਰੇ ਪਿੱਛੇ ਕਾਨੂੰਨ ਖੜਾ ਹੈ। ਤੇ ਬਾਜਾਂ ਵਾਲਾ ਇੰਨਾ ਕੌਨਫੀਡੈਂਸ ਨਾਲ ਜ਼ਿੰਦਗੀ ਭਲਾ ਕਿਉਂ ਜਿਉ ਰਿਹਾ ਸੀ? ਉਹਨੂੰ ਪਤਾ ਸੀ ਜਾਂ ਤੂੰ ਮੇਰਾ ਬੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਲਖਮੀ ਤੋਟ ਨਾ ਆਵਈ ਖਾਏ ਖਰਚ ਰਹਿੰਦਾ। ਗੁਰੂ ਗੋਬਿੰਦ ਸਿੰਘ ਇਸ ਗੱਲ ਤੇ ਮਾਣ ਕਰਦੇ ਸਨ, ਕਹਿੰਦੇ ਮੇਰੇ ਪਿੱਛੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਪਾਵਰ ਕੰਮ ਕਰ ਰਹੀ ਹੈ। ਤਾਂਹੀਓ ਤਾਂ ਜਦੋਂ ਆ ਜਿੱਥੋਂ ਮਹਾਰਾਜ ਨੇ ਜਫਰਨਾਮਾ ਲਿਖਿਆ ਨਾ, ਜਫਰਨਾਮਾ, ਜ਼ਰੂਰ ਕਦੇ ਟਾਈਮ ਕੱਢ ਕੇ ਨਾ ਪੜ੍ਹ ਲਿਆ ਕਰੋ ਦਸ ਕੁ ਮਿੰਟ। ਮੈਂ ਮੰਨਦਾ ਤੁਹਾਡੀਆਂ ਡਿਊਟੀਆਂ ਖਤਰਨਾਕ ਹੈ। ਮੈਂ ਇੱਕ ਸੱਜਣ ਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਪੁਲਿਸ ਵਾਲੇ ਵੀਰਾਂ ਖਿੱਚਦੇ ਜੇ ਕਿਉਂ ਹੈ? ਉਹ ਕਹਿੰਦਾ ਕਰੀਏ ਕੀ, ਸਾਡੇ ਕੋਲੇ ਕ੍ਰਿਮੀਨਲ ਤੋਂ ਕ੍ਰਿਮੀਨਲ ਬੰਦੇ, ਗੱਲ ਹੋਰ ਹੋਈ ਹੁੰਦੀ ਹੈ, ਚੋਰੀ ਵੱਧ ਲਿਖਾਉਂਦੇ ਆ। ਤੇ ਆਹ ਛੋਟਾ ਛੋਟਾ ਥੋੜ੍ਹਾ ਜਿਹਾ ਨਾ ਮੈਂ ਤੁਹਾਨੂੰ ਇੱਕ ਜੋਕ ਤੋਂ ਮੈਨੂੰ ਵਧੀਆ ਗੱਲ ਲੱਗੀ। ਕਿਸੇ ਦਾ ਬਾਪੂ ਕਪਾਲ ਮੋਚਨ ਦੇ ਗਮਾਚ ਗਿਆ, ਦੋ ਚਾਰ ਦਿਨ ਭਾਲਿਆ ਨਾ ਥਿਆਇਆ, ਕਹਿੰਦੇ ਚਲੋ ਥਾਣੇ ਰਪਟ ਕਰਾਏ ਆਉਂਦੇ ਆ। ਉਹ ਮੁੰਡੇ ਦੀ ਜਿਹੜੀ ਦਾਦੀ ਸੀ, ਜਿਹੜੀ ਦੇ ਘਰ ਵਾਲਾ ਗਮਾਚਿਆ ਸੀ, ਉਹਦੇ ਪੋਤੇ ਨੂੰ ਲੈ ਕੇ ਕਹਿੰਦੀ ਵੀ ਤੇਰੀ ਮੰਮੀ ਵਾਲੀ ਐਕਟਿਵਾ ਕਰ ਲਾ ਸਟਾਰਟ ਤੇ ਤੇਰੇ ਦਾਦੇ ਦੀ ਰਪਟ ਲਿਖਾਏ ਆਉਂਦੇ ਆ ਜਾ ਕੇ। ਉਹ ਜਦੋਂ ਦਾਦੇ ਦੀ ਰਪਟ ਲਿਖਾਉਣ ਗਏ ਤੇ ਗਾਂਹ ਮੁਨਸ਼ੀ ਸਾਹਿਬ ਬੈਠੇ, ਉਹ ਬੋਲਦਾ ਮਾਈ ਮਾੜਾ ਜਿਹਾ ਹੁਲੀਆ ਦੱਸ ਵੀ ਬਾਪੂ ਕਹੇ ਜਾ ਸੀ। ਉਹ ਕਹਿੰਦੀ ਗੋਰਾ ਨਸ਼ੋ, ਪੂਰਾ ਚਿੱਟਾ ਰੰਗ ਜਮਾ। ਕਹਿੰਦਾ ਪਾਇਆ ਕੀ ਕੁਛ ਸੀ? ਕਹਿੰਦੀ ਕਾਲੀ ਜਾਕਟ ਤੇ ਚਿੱਟਾ ਕੁੜਤਾ ਚਾਦਰਾ, ਵੀ ਜੱਚਦਾ ਸੀ ਕਹਿੰਦੀ। ਤੇ ਪੋਤੇ ਨੇ ਨਾ ਬੇਬੇ ਦੀਆਂ ਮਾੜੀ ਜਿਹੀ ਕਮੀਜ਼ ਖਿੱਚੀ, ਕਹਿੰਦਾ ਬੇਬੇ ਆਪਣਾ ਬਾਪੂ ਤਾਂ ਕਾਲਾ ਜਿਹਾ ਸੀ ਵਿਚਾਰਾ, ਰੰਗ ਦਾ ਆਮ ਸਧਾਰਨ ਸੀ, ਨਾ ਕੋਈ ਉਹਦੇ ਕੋਈ ਚਿੱਟਾ ਕੁੜਤਾ ਚਾਦਰਾ, ਨਾ ਕੋਈ ਤੂੰ ਕਹਿੰਦੀ ਨੋਕਾਂ ਵਾਲੇ ਕ- ਇਹ ਜਿਹਦਾ ਕੁਝ ਨਹੀਂ ਸੀ, ਬਾਪੂ ਦੇ ਫਿੱਡੇ ਛਿੱਤਰ ਸੀ। ਉਹਨੇ ਫੇਰ ਆਖਿਆ, ਜਦੋਂ ਪੁੱਛਿਆ ਬੇਬੇ ਉਹਦਾ ਕੋਈ ਹੋਰ, ਕਹਿੰਦੀ ਬਟੂਆ ਰੁਪਈਆਂ ਦਾ ਭਰਿਆ ਸੀ ਉਹਦੇ ਕੋਲੇ। ਉਹ ਕਹਿੰਦਾ ਬੇਬੇ ਬਾਪੂ ਕੋਲੇ ਤਾਂ ਪੈਨਸ਼ਨ ਵਾਲੇ ਹੁੰਦੇ ਸੀ, ਅਸੀਂ ਵੀ ਖਿੱਚ ਲੈਂਦੇ ਹੁੰਦੇ ਸੀ ਵਿੱਚੋਂ, ਇੰਨੇ ਰੁਪਈਏ ਕਿੱਥੇ ਸੀ। ਜਦੋਂ ਫੇਰ ਪੁੱਛਿਆ ਬੇਬੇ ਮਾੜਾ ਜਿਹਾ ਉਹਦੀ ਸ਼ਕਲ ਸੂਰਤ, ਕਹਿੰਦੀ ਜੱਚਦਾ ਬੜਾ ਸੀ, ਬੜਾ ਸੁਨੱਖਾ ਸੀ ਤੁਹਾਡਾ ਬਾਪੂ। ਤੇ ਉਹ ਮੁੰਡੇ ਨੇ ਫੇਰ ਆਖਿਆ, ਕਹਿੰਦਾ ਬੇਬੇ ਆਪਣਾ ਬਾਪੂ ਇਹਨਾਂ, ਕਹਿੰਦੀ ਨਪੁੱਤਿਆਂ ਦਾ ਗਮਾਚਣ ਵਾਲਾ ਤਾਂ ਗਮਾਚ ਗਿਆ, ਭਾਲ ਤਾਂ ਚੱਜ ਦਾ ਲਈਏ ਚਲੋ। ਕਹਿੰਦੀ ਗਮਾ- ਉਹ ਕਿ ਚੱਕਰ ਕੀ ਹੈ, ਜਾਣੀ ਕਿ ਸਾਨੂੰ ਥਾਣਿਆਂ ਦੇ ਬਾਹਰ ਇੱਕ ਦਿਨ ਮੈਂ ਦੇਖਿਆ, ਮੈਂ ਤਲਵੰਡੀ ਕੋਲ ਦੀ ਲੰਘਦਾ ਰੋਜ਼, ਵੀ ਪੁਲਿਸ ਨੂੰ ਹਮੇਸ਼ਾ ਸੱਚੀ ਇਤਲਾਹ ਦਿਓ। ਉਹ ਕਾਰਨ ਕੀ ਹੈ, ਇੱਥੇ ਆਉਂਦਾ ਮਸਲਾ ਹੋਰ ਦਾ ਹੋਰ ਹੀ ਬਣ ਜਾਂਦਾ ਯਾਰ। ਉਹ ਹੋਰ ਪੰਜ ਤੋਲੇ ਸੋਨਾ ਗਮਾਚਿਆ, ਉਹ ਪੰਦਰਾਂ ਲਿਖਾਉਂਦੇ ਆ। ਮਾੜਾ ਜਿਹਾ ਕਿਸੇ ਨੇ ਕੋਈ ਗਾਲ ਗੂਲ ਦੇਤੀ ਹੋਵੇ, ਕਹਿੰਦਾ ਛੱਬੀ ਬਣਾ ਉਂਗਲਾਂ ਉਂਗਲਾਂ ਵੱਢ ਲੈਣੇ, ਇਹ ਜਿਹਾ ਕੁਝ ਚੱਲਦਾ ਹੈ। ਤੇ ਮੈਂ ਬੇਨਤੀ ਕਰਦਾ, ਡਿਊਟੀ ਦਾ ਮਤਲਬ ਕੀ ਹੈ ਵੀ ਸਾਰੇ ਕੁਝ ਜੇ ਕਿਤੇ ਆਪਾਂ ਪੁਲਿਸ ਦਾ ਸਹਿਯੋਗ ਕਰੀਏ ਤਾਂ ਵਧੀਆ ਬਣ ਸਕਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਇਹੀ ਸਿਖਾ ਕੇ ਗਏ ਸੀ ਨਾ, ਦੇਹ ਸਿਵਾ ਬਰ ਮੋਹਿ ਇਹ ਹੈ, ਸੁਭ ਕਰਮਨ ਤੇ ਕਬੂ ਨਾ ਟਰੋ। ਸੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਜਫਰਨਾਮਾ ਲਿਖਿਆ, ਵੈਸੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਾਹਲੇ ਲਿਖਾਰੀਆਂ ਨੇ ਐਂ ਜੇ ਪੇਸ਼ ਕਰਤਾ ਜਿਵੇਂ ਮਹਾਰਾਜ ਇਕੱਲਾ ਜੰਗ ਹੀ ਲੜਨ ਆਏ ਸੀ। ਉਹ ਚਮਕੌਰ ਦੀ ਗੜ੍ਹੀ ਤੱਕ ਹਜੇ ਤੱਕ ਮਹਾਰਾਜ ਨੇ ਤੀਰ ਨਹੀਂ ਚਲਾਇਆ ਸੀ। ਉਹ ਪਤਾ ਤੀਰ ਕਦੋਂ ਚਲਾਇਆ? ਮਹਾਰਾਜ ਲਿਖਦੇ ਆ, ਕਹਿੰਦੇ ਬਾਲਾ ਚਾਰਗੀ ਦਰਮਿਆਂ ਆਮਦਮ ਬਾ ਤਦ ਵੀਰੋ ਤੀਰੋ ਤਫੰਗ ਆਮਦਮ। ਕਹਿੰਦੇ ਜਦੋਂ ਪੌੜੀ ਲਾ ਕੇ ਚੜ੍ਹਦਾ ਸੀ ਨਾ ਨਾਹਰ ਖਾਨ, ਮਹਾਰਾਜ ਕਹਿੰਦੇ ਮੈਂ ਪਹਿਲਾ ਤੀਰ ਉਦੋਂ ਛੱਡਿਆ, ਉਦੋਂ ਤੱਕ ਤੀਰ ਨਹੀਂ ਚਲਾਇਆ। ਸਹਿਣਸ਼ੀਲਤਾ ਦੇਖੋ ਬਾਜਾਂ ਵਾਲੇ ਦੀ। ਗੜ੍ਹੀ ਨੂੰ ਘੇਰਾ ਪਾ ਰੱਖਿਆ ਦਸ ਲੱਖ ਨੇ, ਤੇ ਕਈ ਸਾਡੇ ਲਿਖਾਰੀ ਕਹਿੰਦੇ ਦਸ ਲੱਖ ਇਕੱਠੀ ਕਿਵੇਂ ਹੋ ਗਈ ਫੌਜ। ਮੈਂ ਕਹਿੰਦਾ ਕਿਸੇ ਲਿਖਾਰੀ ਤੇ ਬੇਸ਼ੱਕ ਯਕੀਨ ਨਾ ਕਰੋ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿਤਾ ਗੁਰਸ਼ਨੈ ਕੁਨੁਦ ਚੇ ਕੇ ਚੇਲ ਨਰ ਬਾਦਾ ਲੱਖ ਬਰਾਇਤ ਬਰੋ ਬੇਖਬਰ ਦਹਿ ਲੱਖ ਲਿਖਿਆ ਮਹਾਰਾਜ ਨੇ ਖੁਦ।
ਤੇ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਹਜੇ ਤੱਕ ਵੀ ਤੀਰ ਨਹੀਂ ਛੱਡਿਆ ਸੀ। ਫੇਰ ਕਹਿੰਦੇ ਪਹਿਲਾ ਤੀਰ ਛੱਡਿਆ ਤੇ ਤੀਰ ਉੱਡਣੇ ਸੱਪ ਦੀ ਤਰ੍ਹਾਂ ਨਿਕਲਿਆ ਕਮਾਨ ਵਿੱਚੋਂ ਤੇ ਨਾਹਰ ਖਾਨ ਨੂੰ ਬੰਨ੍ਹ ਕੇ ਸਿੱਟਤਾ। ਸਾਰੀ ਜ਼ਿੰਦਗੀ 'ਚ ਮਹਾਰਾਜ ਨੇ ਕਿਤੇ ਅਫਸੋਸ ਸ਼ਬਦ ਨਹੀਂ ਵਰਤਿਆ। ਆਪਾਂ ਜਗ੍ਹਾ ਜਗ੍ਹਾ ਤੇ ਸੌਰੀ ਫੀਲ ਜਾਂ ਇਹਦਾ ਬੜਾ ਕੁਝ ਚੱਲਦਾ ਹੈ ਨਾ ਵੀ ਸਾਨੂੰ ਦੁੱਖ ਹੈ ਕਿਸੇ ਚੀਜ਼ ਦਾ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ। ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਇੰਨਾ ਕੁਝ ਵਾਪਰ ਗਿਆ, ਇੱਕ ਥਾਈਂ ਵੀ ਅਫਸੋਸ ਨਹੀਂ ਲਿਖਿਆ ਜ਼ਿੰਦਗੀ 'ਚ, ਨਾ ਹੀ ਆਖਿਆ ਕਦੇ। ਇੱਕ ਥਾਈਂ ਅਫਸੋਸ ਲਿਖਿਆ ਕਿੱਥੇ? ਜਫਰਨਾਮੇ ਵਿੱਚ ਮਹਾਰਾਜ ਕਹਿੰਦੇ ਇੱਕ ਚੀਜ਼ ਦਾ ਅਫਸੋਸ ਹੈ, ਨਾਹਰ ਖਾਨ ਦੇ ਮੈਂ ਇੱਕ ਤੀਰ ਮਾਰਿਆ, ਪਰ ਕਹਿੰਦੇ ਜਿਹੜਾ ਉਹਦਾ ਭਰਾ ਸੀਗਾ ਉਹ ਮੈਥੋਂ ਬਚ ਕੇ ਜਾਂਦਾ ਰਿਹਾ, ਉਸ ਚੀਜ਼ ਦਾ ਅਫਸੋਸ ਹੈ। ਐਡੇ ਮਹਾਨ ਪੈਗੰਬਰ ਗੁਰੂ ਗੋਬਿੰਦ ਸਿੰਘ ਮਹਾਰਾਜ, ਚੜ੍ਹਦੀ ਕਲਾ ਵਾਲਾ ਜੀਵਨ। ਸੋ ਮੈਂ ਬੇਨਤੀ ਜਿਹੜੀ ਕਰ ਰਿਹਾ ਸੀ, ਕੱਲੀਆਂ ਜੰਗਾਂ ਲੜਨ ਨਹੀਂ ਮਹਾਰਾਜ ਆਏ ਸੀ, ਉਹਨਾਂ ਦੀ ਕਲਮ ਕਿੰਨੀ ਮਹਾਨ ਸੀ। ਤੁਹਾਡੇ ਚ ਨਾ ਮੈਂ ਇੱਥੇ ਦੋ ਹਜ਼ਾਰ ਤਿੰਨ ਚ ਉੱਧਰ ਪੁਲਿਸ ਕੁਆਟਰਾਂ 'ਚ ਮੇਰੀ ਉਹ ਨੇੜੇ ਜਿਹੜਾ ਗੁਰਦੁਆਰਾ ਉੱਥੇ ਡਿਊਟੀ ਸੀ। ਬੜੇ ਵੀਰ ਪੰਜਾਬ ਪੁਲਿਸ ਦੇ ਮੈਂ ਦੇਖਿਆ, ਨਿਤਨੇਮੀ ਵੀ ਬਥੇਰੇ, ਅੰਮ੍ਰਿਤਧਾਰੀ ਬਥੇਰੇ, ਗੁਰਬਾਣੀ ਦਾ ਪਾਠ ਅੱਜ ਮੈਂ ਸੇਵਾ ਕਰਨ ਵਾਲੇ ਕਿੰਨੇ ਵੀਰ। ਤੇ ਇੱਕ ਦਿਨ ਮੈਂ ਕਿਸੇ ਮੈਨੂੰ ਸੱਜਣ ਨੇ ਸਵਾਲ ਕੀਤਾ, ਕਹਿੰਦੇ ਬਾਬਾ ਜੀ ਜਾਪ ਸਾਹਿਬ ਦੇ ਅਰਥ ਪੜ੍ਹਿਓ ਕਦੇ। ਮੈਂ ਕਿਹਾ ਜੀ ਦੱਸੋ। ਕਮਾਲ ਦੇ ਬਚਨ ਉਹ 'ਚ ਲਿਖੇ, ਮਹਾਰਾਜ ਕਹਿੰਦੇ ਕਿ ਸਾਹਿਬ ਦਿਮਾਗ ਹੈ ਕਿ ਹੁਸਨਲ ਚਿਰਾਗ ਹੈ। ਆਪਾਂ ਜਿਹਨੇ ਮੋਬਾਈਲ ਬਣਾਇਆ ਆਪਾਂ ਕਹਿੰਦੇ ਯਾਰ ਕਿੱਡਾ ਵੱਡਾ ਦਿਮਾਗ ਹੋਊ ਉਹਦਾ, ਜਿਹਨੇ ਸ਼ੁਰੂਆਤ 'ਚ ਵਾਇਰਲੈਸ ਬਣਾਈ ਹੋਣੀ ਹੈ, ਤੁਹਾਡੀ ਸੇਵਾ 'ਚ ਹਾਜ਼ਰ ਕੀਤੀ ਹੋਣੀ ਹੈ, ਸੋਚਿਆ ਹੋਣਾ ਵੀ ਕਿੱਡਾ ਦਿਮਾਗ ਹੋਊ ਉਸ ਬੰਦੇ ਦਾ। ਜਿਹੜੇ ਨੇ ਹੈਲੀਕਾਪਟਰ ਬਣਾਇਆ ਉਹ ਕਿੱਡਾ ਦਿਮਾਗ ਹੋਊ ਉਹਦਾ। ਪਰ ਮਹਾਰਾਜ ਕਹਿੰਦੇ ਰੱਬ ਦਾ ਕਿੱਡਾ ਦਿਮਾਗ ਹੋਊ ਜਿਹੜਾ ਸਾਰਿਆਂ ਵਿੱਚ ਦਿਮਾਗ ਫਿੱਟ ਕਰਦਾ ਹੈ। ਕਿ ਸਾਹਿਬ ਦਿਮਾਗ ਹੈ ਕਿ ਹੁਸਨਲ ਚਿਰਾਗ ਹੈ। ਸੱਜਣੋ ਸਾਰੀ ਖੇਡ ਦਿਮਾਗ ਦੀ ਹੈ, ਜਿਹੜੇ ਦਾ ਦਿਮਾਗ ਹੁੰਦਾ ਕਿੱਥੋਂ ਤੱਕ ਪਹੁੰਚ ਜਾਂਦਾ ਹੈ। ਨਾ ਦਿਮਾਗ ਕੰਮ ਕਰਦਾ ਹੋਵੇ, ਬਾਪੂ ਸਾਰੀ ਉਮਰ ਆਪਦੇ ਜਵਾਕ ਦੀ ਬਾਂਹ ਫੜ ਕੇ ਰੱਖਦਾ, ਬਠਿੰਡੇ ਦੇ ਬਾਜ਼ਾਰ 'ਚ ਨਹੀਂ ਇਕੱਲੇ ਨੂੰ ਵੇਚ ਸਕਦਾ। ਇਸ ਕਰਕੇ ਸ਼ੁਕਰ ਕਰਿਆ ਕਰੋ, ਜਿਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ, ਜੇ ਪ੍ਰਸਾਦ ਅਰੋਗ ਕੰਚਨ ਦੇਹੀ। ਜੇ ਦੇਹ ਤੰਦਰੁਸਤੀ ਆ ਮੋਢਿਆਂ ਤੇ ਸਟਾਰ ਫੇਰ ਲੱਗੇ ਆ ਪੰਜਾਬ ਪੁਲਿਸ ਦੇ, ਜੇ ਦੇਹ ਤੰਦਰੁਸਤੀ ਪੰਜਾਬ ਪੁਲਿਸ ਦੇ ਲੋਗੋ ਲੱਗੇ ਆ ਤੁਹਾਡੇ, ਮਾਫ ਕਰਨਾ ਜੇ ਜੇ ਤਨ ਦੇਹ ਤੰਦਰੁਸਤ ਨਾ ਹੁੰਦੀ। ਮੈਂ ਇੱਕ ਬੇਨਤੀ ਕਰਾਂ, ਜ਼ਿੰਦਗੀ ਵਿੱਚ ਨਾ ਕਦੇ ਤੰਦਰੁਸਤੀ ਦੀ ਦੇਗ ਆਪਾਂ ਨਹੀਂ ਕਰਾਈ ਹੋਣੀ। ਬਿਮਾਰੀ ਵੇਲੇ ਬਥੇਰੀਆਂ ਦੇਗਾਂ ਲੈ ਕੇ ਭੱਜਦੇ ਹਾਂ, ਬਿਮਾਰ ਹੋ ਗਏ ਰੱਬਾ ਤੰਦਰੁਸਤੀ ਬਖਸ਼। ਮੈਂ ਕਹਿੰਦਾ ਜਦੋਂ ਕਦੇ ਤੰਦਰੁਸਤ ਹੋਈਏ ਉਦੋਂ ਦੇਗ ਲੈ ਕੇ ਆਇਆ ਕਰੋ, ਸੱਚੇ ਪਾਤਸ਼ਾਹ ਤੂੰ ਮੈਨੂੰ ਤੰਦਰੁਸਤੀ ਬਖਸ਼ੀ ਤੇ ਉਹਦੀ ਵਜ੍ਹਾ ਕਰਕੇ ਮੈਂ ਜ਼ਿੰਦਗੀ ਦੇ ਵੱਡੇ ਵੱਡੇ ਮੁਕਾਮ ਹਾਸਲ ਕੀਤੇ। ਆਓ ਪਿਆਰ ਨਾਲ ਇੱਕ ਸ਼ਬਦ ਦੀ ਹਾਜ਼ਰੀ ਭਰ ਕੇ ਸਮਾਪਤੀ ਕਰਦੇ ਹਾਂ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਹੇ, ਤਹਾਂ ਬੈਕੁੰਠ ਜਾਏ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਈ। ਤੇਰੀ ਸੇਵਾ ਤੇਰੀ ਸੇਵਾ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ
ਸੇਵਾ।
ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ,
ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ
ਜੁਗਤ ਤੇਰੀ ਸੇਵਾ,
ਮੁਕਤ ਭੁਗਤ ਜੁਗਤ ਤੇਰੀ
ਸੇਵਾ।
ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਹੇ। ਤਹਾਂ
ਬੈਕੁੰਠ ਜਹ
ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਹੇ। ਤੇਰੀ ਸੇਵਾ, ਤੇਰੀ ਸੇਵਾ,
ਤੇਰੀ ਸੇਵਾ,
ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ
ਕਰਨੇ ਹਾਰਾ,
ਆਪੇ ਕਰਨੇ ਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ
ਕੋ ਬਲਿਹਾਰਾ,
ਤੇਰੇ ਦਰਸ਼ਨ ਕੋ ਬਲਿਹਾਰਾ, ਤੇਰੇ ਦਰਸ਼ਨ ਕੋ ਬਲਿਹਾਰਾ। ਤੇਰੀ ਸੇਵਾ, ਤੇਰੀ ਸੇਵਾ,
ਤੇਰੀ ਸੇਵਾ,
ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਜੋ ਰਾਖੈ ਤਿਉ ਰਹੀਐ,
ਰਾਖੈ ਤਿਉ ਰਹੀਐ,
ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ
ਦਿੱਤਾ ਲਹੀਐ,
ਸੁਖ ਤੇਰਾ
ਦਿੱਤਾ ਲਹੀਐ,
ਸੁਖ ਤੇਰਾ ਦਿੱਤਾ ਲਹੀਐ। ਤੇਰੀ ਸੇਵਾ, ਤੇਰੀ ਸੇਵਾ,
ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ,
ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ
ਜੁਗਤ ਤੇਰੀ ਸੇਵਾ।
ਸਿਮਰ ਸਿਮਰ
ਸਿਮਰ ਨਾਮ ਜੀਵਾ,
ਤਨ ਮਨ ਹੋਏ ਨਿਹਾਲ,
ਤਨ ਮਨ ਹੋਈ ਨਿਹਾਲਾ।
ਇੱਧਰ ਕੈਮਰਾਮੈਨ ਵੀਰ ਨੂੰ ਪਲੀਜ਼ ਥੋੜਾ ਜਿਹਾ ਸਪੀਕਰ ਤੋਂ ਮਾੜਾ ਜਿਹਾ। ਸਿਮਰ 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 ਨਾਮ ਜੀਵਾ, ਤਨ ਮਨ
ਹੋਈ ਨਿਹਾਲਾ,
ਤਨ ਮਨ
ਹੋਈ ਨਿਹਾਲਾ।
ਚਰਨ ਕਮਲ ਤੇਰੇ ਤੋਏ ਤੋਏ ਪੀਵਾ, ਮੇਰੇ ਸਤਿਗੁਰ
ਦੀਨ ਦਿਆਲਾ,
ਮੇਰੇ ਸਤਿਗੁਰ
ਦੀਨ ਦਿਆਲਾ।
ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੈ
ਵਾਰੀ ਆਇਆ।
ਨਾਨਕ ਕੋ ਪ੍ਰਭ ਭੈ ਕਿਰਪਾਲਾ, ਸਤਿਗੁਰ
ਪੂਰਾ ਪਾਇਆ,
ਸਤਿਗੁਰ
ਪੂਰਾ ਪਾਇਆ,
ਸਤਿਗੁਰ ਪਾਇਆ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ
ਸੇਵਾ।
ਲਓ ਜੀ, ਸਮਾਂ ਲਗਭਗ ਸਮਾਪਤੀ ਦਾ ਹੋ।